ਹਾਂ ਮਾੜਿਆ, ਕਿਵੇਂ ਆ?
ਠੀਕ ਆ ਵੀ, ਠੀਕ ਆ।
ਕੀ ਬਣਾਈ ਜਾਂਦਾ ਫਿਰ ਅੱਜ?
ਬਸ ਇੱਧਰ ਵੱਟਾਂ ਪਾਉਣ ਆਏ ਸੀ।
ਅੱਛਾ, ਹੋਰ?
ਆਹ ਫੱਕ ਜਿਹੀ ਵੇਹਣੇ ਆ।
ਅੱਛਾ, ਕਿਵੇਂ ਆ, ਕੀ ਕਹਿੰਦੀ ਐ?
ਬਸ ਠੀਕ ਆ ਫੱਕ ਤਾਂ। ਉੱਗਰਦੀ ਆਉਂਦੀ ਆ।
ਅੱਛਾ, ਤੇ ਹੋਰ ਭਰਜਾਈ ਕਿਵੇਂ, ਠੀਕ ਰਹਿੰਦੀ ਐ?
ਵਧੀਆ ਵਧੀਆ, ਸਾਰੇ ਸੈੱਟ ਆ।
ਚਲ, ਹੋਰ?
ਮੈਂ ਚੜ੍ਹਦੀ ਕਲਾ।
ਅੱਛਾ। ਸੁਣਾ ਦੇ ਕੋਈ ਨਵੀਂ ਤਾਜ਼ੀ।
ਨਜ਼ਾਰੇ ਹੀ ਆ।
ਹੋਰ?
ਵਧ ਗਿਆ, ਗਰਮੀ ਬਾਹਲੀ ਪੈਂਦੀ ਆ ਯਾਰ ਭਾਂ।
ਏਸੀ ਲਵਾ ਲਾ।
ਜੀ ਨਹੀਂ ਕਰਦਾ ਭਾਂ।
ਹੈਂ ਓਏ, ਏਸੀ ਲਵਾ ਲਾ, ਠੰਡੇ ਥਾਂ ਬੈਠਿਆ ਕਰ।
ਏਸੀ ਕੀ ਕਰਨਾ? ਫਿਰ ਬਾਹਰ ਵੀ ਚਾਹੀਦਾ।
ਅੱਛਾ।
ਘਰੇ ਲਵਾ ਕੇ।
ਠੀਕ ਆ।
ਬਾਹਰ ਕਿਹੜਾ ਲਿਆਇਆ ਕਰੂ?
ਬਾਹਰ ਸਿਰ ਤੇ ਰੱਖ ਲਿਆ ਕਰੀਂ।
ਚਰਨਾ ਲਿਆਇਆ ਕਰੂ।
ਚਰਨਾ ਤਾਂ ਕੋਈ ਨਾ ਹੁੰਦਾ, ਤੂੰ ਸਿਰ ਤੇ ਰੱਖ ਲਿਆ ਕਰੀਂ। ਚਰਨਾ ਤਾਂ ਆਪਦੇ ਤੇ ਨਹੀਂ ਲਵਾਉਂਦਾ। ਹੈਂ ਬਈ?
ਅੰਗ ਵਾਲੇ ਆ।
ਕਿ ਨਹੀਂ?
ਉਹੀ ਤਾਂ ਗੱਲ ਆ।
ਤੂੰ ਸਿਰ ਤੇ ਲਾ ਲਿਆ ਕਰੀਂ। ਇੱਕ ਤੇਰੇ ਤੇ ਮਗਰ ਬੈਟਰਾ ਲਾ ਦਿਆਂਗੇ ਢੂਈ ਤੇ। ਕਿ ਨਹੀਂ? ਛੋਟਾ ਜਿਹਾ ਲਵਾ ਲਈਂ। ਕਿ ਨਹੀਂ?
ਉਹੀ ਗੱਲ।
ਗਰਮੀ ਤੋਂ ਮੰਨਦਾ ਥੋੜ੍ਹੀ ਵੱਧ ਆ ਹੋਣਾ ਨਾ। ਸ਼ਿਮਲੇ ਸ਼ਿਮਲੇ ਗੇੜਾ ਕੱਢ ਆ।
ਹੋਰ।
ਹੈਂ ਓਏ? ਸ਼ਿਮਲੇ ਜਾਇਆ।
ਸ਼ਿਮਲੇ ਚੱਲਾਂਗੇ।
ਸ਼ਿਮਲੇ ਬਹੁਤ ਠੰਡ ਪੈਂਦੀ ਐ।
ਚੱਲ ਗਏ ਕਿਤੇ ਹਨਾ? ਝੋਨਾ ਲਾ ਕੇ ਚੱਲ
ਜਾਏਗਾ ਕਾਹਤੇ?
ਆ ਇੱਥੇ ਚੱਲ ਵੜਾਂਗੇ।
ਮੋਟਰਸਾਈਕਲ ਤੇ?
ਹੋਰ।
ਚੱਲ ਠੀਕ।
ਕਿਤੇ ਤੇਲ ਮੁੱਕ ਗਿਆ, ਉੱਥੇ ਤੇਲ ਪਵਾ ਲਿਆ ਫਿਰ।
ਉੱਥੇ ਗੋਦੀ ਚੱਕ ਲਾਂਗੇ। ਚੱਲ ਠੀਕ ਆ, ਹੋਰ ਫਿਰ?
ਵਧ ਗਿਆ, ਵਧ ਗਿਆ।
ਸੈੱਟ ਆ, ਵਾਹਣ ਵੂਹਣ ਵਾਹਤਾ ਫਿਰ ਅੱਜ, ਹੈਂ?
ਹਾਂ।
ਬਣਾਤੀ ਗੱਲਬਾਤ?
ਹੋਰ।
ਚੱਕੀ ਤੁਰਿਆ ਅੱਜ ਫਿਰ, ਹੈਂ? ਚੱਲ ਵਧੀਆ ਹੋ ਗਿਆ। ਹੋਰ ਫਿਰ?
ਜਿੰਦਰੀ ਜੁੰਦਰੀ ਲਾਤੀ।
ਮੀਂਹ ਮੂੰਹ ਪਵਾ ਦੇ।
ਮੀਂਹ ਵੀ ਪਾਵਾਂਗੇ। ਬੱਦਲ ਜੇ ਕੱਢਦਾ ਨੱਤੀ।
ਕਿੱਦੇ ਪਾਏਗਾ?
ਆਹ ਬੱਦਲ ਜੇ ਕੱਢ ਕੇ ਹਟ ਜਾਂਦਾ।
ਮੀਂਹ ਨਹੀਂ ਪਾਉਂਦਾ?
ਹਾਲੇ ਵੇਂਹਦਾ ਵੀ ਕੱਸੀ ਦਾ ਪਾਣੀ ਕਿੰਨਾ ਹੈਗਾ।
ਕੱਸੀ ਤਾਂ ਆਉਂਦੀ ਆ ਡੱਟੀ।
ਦੱਬੀ।
ਕਿਆ ਬਈ, ਕੱਸੀ ਤਾਂ ਡੱਟੀ ਤੁਰੀ ਆਉਂਦੀ ਆ, ਰਾਤ ਆ ਗਿਆ ਪਾਣੀ।
ਝੋਨੇ ਵਾਲੇ ਵੀ ਦੱਬੀ ਆਉਂਦੇ ਆ ਕੰਮ।
ਸਹੀ ਗੱਲ ਆ ਹਨਾ। ਹੋਰ ਫਿਰ?
ਵਧ ਗਿਆ ਬਸ।
ਲੈਣਾ ਪੂਰੇ ਨਜ਼ਾਰੇ?
ਨਜ਼ਾਰੇ ਹੀ ਆ।
ਖਾਣਾ ਟਮਾਟੇ ਨਾਲ ਰੋਟੀ?
ਮੈਂ ਟਮਾਟੇ, ਮਿਰਚਾਂ ਹਰੀਆਂ।
ਅੱਛਾ। ਠੀਕ ਹੈ, ਚੱਲ ਠੀਕ ਆ ਫਿਰ।
ਖੀਰੇ।
ਠੀਕ ਹੈ।
ਗੰਢੇ।
ਠੀਕ ਹੈ। ਪੂਰੀ ਸ਼ਾਹੀ ਰੋਟੀ ਖਾਣਾ।
ਸ਼ਾਹੀ ਰੋਟੀ ਆ ਪੱਲੇ ਆਪਣੇ ਹੋਰ।
ਚੜ੍ਹਾਈ ਆ ਫਿਰ।
ਕਾਜੂ ਮਿਲਣਗੇ।
ਚੜ੍ਹਾਈ ਆ ਫਿਰ ਤੇਰੀ।
ਹਾਂ ਬਈ।